ਇਹ ਕਾਲਜ ਟਾਈਮ ਦਾ ਜੀ?
ਇਹ ਕਾਲਜ ਟਾਈਮ ਦਾ, ਮੈਂ ਇਹਦੀ ਵੀ ਸਟੋਰੀ ਦੱਸਦਾ ਜੀ। ਮੈਂ ਸੀਈਟੀ ਦਾ ਐਗਜ਼ਾਮ ਦੇ ਕੇ ਆਇਆ ਸੀ,
ਆਪਾਂ ਜੇ ਥੋੜਾ ਜਿਹਾ ਇਹਨੂੰ, ਜੀ ਜੀ, ਅੱਛਾ ਅੱਛਾ,
ਇੰਜੀਨੀਅਰਿੰਗ ਐਂਟਰੈਂਸ ਦੇ ਕੇ ਆਇਆ ਸੀ ਮੈਂ ਘਰੇ, ਤੇ ਮੰਮੀ ਨੇ ਮੈਨੂੰ ਇਹ ਕਿਹਾ ਹੋਇਆ ਸੀਗਾ, ਮਤਲਬ ਵਾਅਦਾ ਵੀ ਜੇ ਤੂੰ ਥਾਪਰ 'ਚ ਐਡਮਿਸ਼ਨ ਲੈ ਲਏਗਾ ਤਾਂ ਤੈਨੂੰ ਮੋਟਰਸਾਈਕਲ ਲੈ ਦੂੰ। 24 ਮਈ 1998 ਨੂੰ ਮੈਂ ਐਗਜ਼ਾਮ ਦੇ ਕੇ ਆਇਆ ਸ਼ਾਮ ਨੂੰ ਘਰੇ।
ਹੂੰ ਹੂੰ
ਮੰਮੀ ਨੇ ਪੁੱਛਿਆ ਕਿੱਦਾਂ ਦਾ ਐਗਜ਼ਾਮ ਹੋਇਆ? ਮੈਂ ਕਿਹਾ ਬਹੁਤ ਵਧੀਆ ਹੋਇਆ। ਕਹਿੰਦਾ ਥਾਪਰ 'ਚ ਐਡਮਿਸ਼ਨ ਹੋ ਜੂਗੀ? ਮੈਂ ਕਿਹਾ ਹੋ ਜੂਗੀ। ਮੈਨੂੰ 25 ਮਈ ਨੂੰ ਅਗਲੇ ਦਿਨ ਉਹਨਾਂ ਨੇ Yamaha ਲੈ ਦਿੱਤਾ, ਰਿਜ਼ਲਟ ਤੋਂ ਪਹਿਲਾਂ ਹੀ।
ਰਿਜ਼ਲਟ ਤੋਂ ਪਹਿਲਾਂ ਹੀ। ਇਹ ਫਿਰ ਵੱਡੀ ਗੱਲ ਆ ਨਾ ਕਿ ਤੁਹਾਡੇ ਪੇਰੈਂਟਸ ਨੂੰ ਇੰਨਾ ਯਕੀਨ ਸੀਗਾ ਬੱਚੇ ਤੇ, ਹੈ ਨਾ, ਕਿ ਜੇ ਕਹਿਤਾ ਤਾਂ ਹੋ ਜੂ।
ਬਿਲਕੁਲ ਬਿਲਕੁਲ, ਹਾਂ। ਤੇ ਇਹ I think ਨਾ ਜੀ, ਨਾ ਨਾ, ਜ਼ਿਆਦਾ 41,000 ਸਮਥਿੰਗ ਦਾ ਸੀਗਾ, ਮੈਨੂੰ ਯਾਦ ਹੈ ਜੀ।
ਇਹ ਕਿੰਨੇ ਦਾ ਆਇਆ ਸੀ ਉਦੋਂ, ਕੁਝ ਹੈਗਾ ਯਾਦ? ਉਹ 15-20 ਹਜ਼ਾਰ ਦਾ ਉਦੋਂ ਕਿ ਜ਼ਿਆਦਾ? ਜ਼ਿਆਦਾ। ਅੱਛਾ, ਯਾਮੇ ਦਾ ਕਰੇਜ਼ ਦੇਖ ਲਓ ਤੁਸੀਂ, ਹੈ ਨਾ, ਉਦੋਂ ਬਹੁਤ ਸੀਗਾ।
ਬਿਲਕੁਲ ਬਿਲਕੁਲ ਜੀ।
ਨਹੀਂ, ਇਹ ਇੱਕ ਯਾਦਗਾਰੀ ਰੱਖੀ ਹੈ ਕਿ ਚੱਲਦਾ ਵੀ ਚਲਾ ਵੀ ਲੈਂਦੇ?
ਨਹੀਂ, ਚਲਾ ਲੂ ਲੈਂਦੇ ਜੀ ਕਦੇ ਕਦੇ, ਪਰ ਘੱਟ ਕੱਢੀ ਦਾ ਹੁਣ ਇਹਨੂੰ।
ਅੱਛਾ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ ਬੇਸ਼ਕੀਮਤੀ ਹੈ, ਇਹ ਬੇਸ਼ਕੀਮਤੀ।
ਬਿਲਕੁਲ, ਇਹਦੇ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਤੇ ਤੁਸੀਂ ਬੁਲਟ ਵੀ ਰੱਖਿਆ ਹੋਇਆ,
ਹਾਂਜੀ ਹਾਂਜੀ, ਹੁਣ ਅੱਜ ਕੱਲ੍ਹ ਇਹ ਚਲਾਈਦਾ ਜੀ।
ਚਲਾਉਂਦੇ ਹੋ? ਨਹੀਂ ਵੈਸੇ ਮਾੜਾ ਮੋਟਾ ਕਿਤੇ ਇਹਦੇ ਅੰਦਰ ਹੀ ਕਿ ਕਿਤੇ ਬਾਹਰ ਵੀ ਚਲੇ?
ਬਿਲਕੁਲ ਚਲਾਉਂਦੇ। ਹਾਂਜੀ ਹਾਂਜੀ। ਨਹੀਂ, ਬਾਹਰ ਵੀ ਮੈਂ ਮਾਰਕੀਟ ਵਗੈਰਾ ਵੀ ਜਾ ਜਾਂਦਾ ਹੁੰਦਾ।
ਅੱਛਾ, ਚਾਹੇ ਲੈਂਬਰਗਿਨੀ ਯੂਰਸ ਲੈ ਲਓ, ਪਰ ਇਹ ਜਿਹੜੀ ਚੀਜ਼ ਕਮਾਈ ਹੋ ਕੇ ਮਿਲਦੀ ਹੈ, ਇਹ ਵੱਡੀ ਚੀਜ਼ ਹੈ, ਇਹ ਬਹੁਤ ਵੱਡੀ ਚੀਜ਼ ਹੈ।
ਹਾਂ ਹਾਂ, ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਬਿਲਕੁਲ ਬਿਲਕੁਲ
ਤਾਂ ਬਿਲਕੁਲ ਇਹ ਦਿਖਾਉਣ ਦਾ ਸਿਰਫ ਇਹੀ ਮੰਤਵ ਹੈ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਆਪਾਂ ਕੋਈ ਬਹੁਤ ਵਡਿਆਈ ਦਿਖਾ ਰਹੇ ਹਾਂ ਜਾਂ ਕੁਛ, ਕਿ ਮਤਲਬ ਤਾਂ ਇਨਸਪਾਇਰ ਹੋਣ ਬੱਚੇ, ਖਾਸ ਤੌਰ ਤੇ ਜਿਹੜੇ ਨਵੇਂ ਬੱਚੇ ਨੇ, ਕਿਉਂਕਿ ਇਹ ਚੀਜ਼ਾਂ ਵੀ ਇੱਕ ਵੱਡਾ ਪਾਰਟ ਹੁੰਦੀਆਂ ਨੇ ਇਨਸਪਾਇਰ ਕਰਨ ਨੂੰ ਕਿਸੇ ਨੂੰ ਮਿਹਨਤ ਵਾਲੇ ਪਾਸੇ।
ਬਿਲਕੁਲ ਬਿਲਕੁਲ। ਗੱਲ ਇਹ ਹੈ ਜੀ ਵੀ ਪਟਿਆਲੇ ਜਦੋਂ ਅਸੀਂ ਇੰਜੀਨੀਅਰਿੰਗ ਕਰ ਰਹੇ ਸੀਗੇ ਤੇ ਸਾਡਾ ਜਿਹੜਾ ਗਰੁੱਪ ਸੀਗਾ ਦੋਸਤਾਂ ਦਾ, ਤੇ ਮੇਰੇ ਕੋਲ ਜਿੱਦਾਂ Yamaha ਸੀ, ਇੱਕ ਹੋਰ ਕੋਲ ਬੁਲੇਟ ਸੀ, ਇੱਕ ਕੋਲ ਸਕੂਟਰ ਸੀ, ਤੋਂ ਚਾਰ ਪੰਜ ਜਣੇ ਸੀਗੇ।
ਹੂੰ ਹੂੰ ਹੂੰ
ਤੋਂ ਅਸੀਂ ਜਦੋਂ ਜਾਈਦਾ ਸੀਗਾ ਕਿਤੇ ਮਾਰਕੀਟ, ਤਾਂ ਵੈਸੇ ਪਰਨਾ ਬੰਨ੍ਹ ਕੇ ਹੀ ਚਲੀ ਜਾਈਦਾ ਸੀ, ਲੇਕਿਨ ਉਹ ਪਰਨਾ ਚੰਡੀਗੜ੍ਹ ਪੁਲਿਸ ਦਾ ਚਲਾਨ ਕਰਦੀ ਨਹੀਂ ਸੀ, ਲੇਕਿਨ ਪਟਿਆਲਾ ਪੁਲਿਸ ਹਮੇਸ਼ਾ ਸਾਡਾ ਚਲਾਨ ਕਰ ਦਿੰਦੀ ਸੀ।
ਹੂੰ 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 ਕਿਉਂ?
ਕਹਿੰਦੇ ਜੀ ਇਹ ਪੱਗ ਨਹੀਂ, ਇਹ ਪਰਨਾ।
ਅੱਛਾ, ਤੁਹਾਡਾ ਹੋਇਆ ਨਹੀਂ ਕਿਤੇ?
ਬਿਲਕੁਲ, ਬਹੁਤ ਵਾਰੀ
ਫਿਰ ਉਹ ਅਫਸਰ ਲੱਭੇ ਨਹੀਂ ਬਾਅਦ ਚ?
ਲੱਭੇ ਜੀ, ਇੱਕ ਦੋ ਵਾਰੀ ਉਹਨਾਂ ਨੇ ਆਪ ਆ ਕੇ ਕਿਹਾ ਵੀ ਸਰ, ਤੁਸੀਂ ਜਦੋਂ ਥਾਪਰ ਚੋਂ ਸੀ, ਤੁਹਾਡਾ ਹੀ ਚਲਾਨ ਇੱਕ ਦੋ ਵਾਰੀ ਕੀਤਾ।
ਲੱਭੇ? ਅੱਛਾ, ਹਾਂ
ਤੇ ਫਿਰ ਮੈਂ ਹੱਥ ਮਿਲਾ ਕੇ ਤੇ ਉਹਨਾਂ ਗਲੇ ਮਿਲ ਕੇ ਉਹਨੂੰ ਫਿਰ ਮੈਂ ਕਿਹਾ ਚੱਲ ਚੰਗਾ ਕੀਤਾ, ਉਹ ਤੇਰੀ ਡਿਊਟੀ ਸੀ।
ਹਾਂ। ਤੁਹਾਡੀ ਹੋਰ ਦੇਖੀਏ, ਤੁਹਾਡਾ Yamaha ਦੇਖੀਏ, ਕਾਲਜ ਟਾਈਮ ਦਾ Yamaha ਆਪਾਂ ਜ਼ਰੂਰ ਦੇਖਾਂਗੇ ਜੀ।
ਹਾਂ ਹਾਂਜੀ ਹਾਂਜੀ, ਬਿਲਕੁਲ, ਆਓ ਜੀ ਆਓ, ਬਿਲਕੁਲ, ਕਾਲਜ ਟਾਈਮ ਦਾ।
ਉਹ Yamaha ਜੀ, ਇਹ ਦੇਖੋ ਪਰਫੈਕਟ Yamaha।
ਹਾਂਜੀ, ਇਹ PB 08 V 0520 ਇਹ
ਇਹਦਾ ਮੈਨੂੰ ਲੱਗਦਾ ਕਿ ਆਪਾਂ ਨੰਬਰ ਵੀ ਦਿਖਾਈਏ।
ਬਿਲਕੁਲ ਦਿਖਾਓ ਜੀ।
ਇਹ ਕਾਲਜ ਟਾਈਮ ਦਾ ਜੀ?
ਇਹ ਕਾਲਜ ਟਾਈਮ ਦਾ, ਮੈਂ ਇਹਦੀ ਵੀ ਸਟੋਰੀ ਦੱਸਦਾ ਜੀ। ਮੈਂ ਸੀਈਟੀ ਦਾ ਐਗਜ਼ਾਮ ਦੇ ਕੇ ਆਇਆ ਸੀ,
ਆਪਾਂ ਜੇ ਥੋੜਾ ਜਿਹਾ ਇਹਨੂੰ, ਜੀ ਜੀ, ਅੱਛਾ ਅੱਛਾ
ਇੰਜੀਨੀਅਰਿੰਗ ਐਂਟਰੈਂਸ ਦੇ ਕੇ ਆਇਆ ਸੀ ਮੈਂ ਘਰੇ, ਤੇ ਮੰਮੀ ਨੇ ਮੈਨੂੰ ਇਹ ਕਿਹਾ ਹੋਇਆ ਸੀਗਾ, ਮਤਲਬ ਵਾਅਦਾ ਵੀ ਜੇ ਤੂੰ ਥਾਪਰ 'ਚ ਐਡਮਿਸ਼ਨ ਲੈ ਲਏਗਾ ਤਾਂ ਤੈਨੂੰ ਮੋਟਰਸਾਈਕਲ ਲੈ ਦੂੰਗੀ, ਜਿਵੇਂ ਆਮ ਘਰਾਂ 'ਚ ਹੁੰਦਾ ਹੀ ਹੈ।
ਅੱਛਾ, ਜਿਵੇਂ ਆਮ ਘਰਾਂ ਦੇ ਵਿੱਚ ਹੁੰਦਾ। ਹਾਂ।
ਮੈਨੂੰ ਯਾਦ ਹੈ ਅਜੇ ਵੀ 24 ਮਈ 1998 ਨੂੰ ਮੈਂ ਐਗਜ਼ਾਮ ਦੇ ਕੇ ਆਇਆ ਸ਼ਾਮ ਨੂੰ ਘਰੇ।
ਹੂੰ ਹੂੰ
ਮੰਮੀ ਨੇ ਪੁੱਛਿਆ ਕਿੱਦਾਂ ਦਾ ਐਗਜ਼ਾਮ ਹੋਇਆ? ਮੈਂ ਕਿਹਾ ਬਹੁਤ ਵਧੀਆ ਹੋਇਆ।
ਹੂੰ
ਕਹਿੰਦਾ ਥਾਪਰ 'ਚ ਐਡਮਿਸ਼ਨ ਹੋ ਜੂਗੀ? ਮੈਂ ਕਿਹਾ ਹੋ ਜੂਗੀ।
ਹੂੰ
ਮੈਨੂੰ 25 ਮਈ ਨੂੰ ਅਗਲੇ ਦਿਨ ਉਹਨਾਂ ਨੇ Yamaha ਲੈ ਦਿੱਤਾ, ਰਿਜ਼ਲਟ ਤੋਂ ਪਹਿਲਾਂ ਹੀ।
ਰਿਜ਼ਲਟ ਤੋਂ ਪਹਿਲਾਂ ਹੀ। ਇਹ ਫਿਰ ਵੱਡੀ ਗੱਲ ਆ ਨਾ ਕਿ ਤੁਹਾਡੇ ਪੇਰੈਂਟਸ ਨੂੰ ਇੰਨਾ ਯਕੀਨ ਸੀਗਾ ਬੱਚੇ ਤੇ, ਹੈ ਨਾ, ਕਿ ਜੇ ਕਹਿਤਾ ਤਾਂ ਹੋ ਜੂ।
ਬਿਲਕੁਲ ਬਿਲਕੁਲ, ਹਾਂ। ਤੇ ਇਹ I think ਨਾ ਜੀ, ਨਾ ਨਾ, ਜ਼ਿਆਦਾ 41,000 ਸਮਥਿੰਗ ਦਾ ਸੀਗਾ, ਮੈਨੂੰ ਯਾਦ ਹੈ ਜੀ।
ਇਹ ਕਿੰਨੇ ਦਾ ਆਇਆ ਸੀ ਉਦੋਂ, ਕੁਝ ਹੈਗਾ ਯਾਦ? ਉਹ 15-20 ਹਜ਼ਾਰ ਦਾ ਉਦੋਂ ਕਿ ਜ਼ਿਆਦਾ? ਜ਼ਿਆਦਾ। ਅੱਛਾ, ਯਾਮੇ ਦਾ ਕਰੇਜ਼ ਦੇਖ ਲਓ ਤੁਸੀਂ, ਹੈ ਨਾ, ਉਦੋਂ ਬਹੁਤ ਸੀਗਾ।
ਬਿਲਕੁਲ ਬਿਲਕੁਲ ਜੀ।
ਨਹੀਂ, ਇਹ ਫਿਰ ਆਵਾਜ਼ ਵਾਲਾ ਜੀ ਕਿ ਦੂਜਾ ਆਵਾਜ਼ ਤੋਂ ਬਿਨਾਂ ਵਾਲਾ? ਇੱਕ ਤਾਂ ਆਵਾਜ਼ ਵੀ ਬਹੁਤ ਕਰਦੇ ਸਲੈਂਸਰ।
ਨਹੀਂ, ਉਹ ਤਾਂ ਸਲੈਂਸਰ ਵਗੈਰਾ ਤੇ ਉਹ ਕਰਕੇ ਮੋਡੀਫਾਈ ਕਰਕੇ ਕਰਦੇ।
ਤੁਸੀਂ ਤਾਂ ਨਹੀਂ ਕਰਾਇਆ ਹੋਇਆ ਸੀ ਉਦਾਂ ਦਾ ਕੁਝ?
ਨਾ ਨਾ, ਇਹ ਬਿਲਕੁਲ
ਨਹੀਂ ਨਹੀਂ। ਤੇ ਇਹ ਵੈਸੇ ਚਲੋ ਇਹ ਇੱਕ ਯਾਦਗਾਰੀ ਰੱਖੀ ਹੈ ਕਿ ਚੱਲਦਾ ਵੀ, ਚਲਾ ਵੀ ਲੈਂਦੇ?
ਨਹੀਂ। ਚਲਾ ਲੂ ਲੈਂਦੇ ਜੀ ਕਦੇ ਕਦੇ, ਪਰ ਘੱਟ ਕੱਢੀਦਾ ਹੁਣ ਇਹਨੂੰ।
ਅੱਛਾ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ ਬੇਸ਼ਕੀਮਤੀ ਹੈ, ਇਹ ਬੇਸ਼ਕੀਮਤੀ ਹੈ।
ਬਿਲਕੁਲ, ਇਹਦੇ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਤੇ ਤੁਸੀਂ ਬੁਲਟ ਵੀ ਰੱਖਿਆ ਹੋਇਆ,
ਹਾਂਜੀ ਹਾਂਜੀ, ਹੁਣ ਅੱਜ ਕੱਲ੍ਹ ਇਹ ਚਲਾਈਦਾ ਜੀ।
ਚਲਾਉਂਦੇ ਹੋ? ਨਹੀਂ, ਵੈਸੇ ਮਾੜਾ ਮੋਟਾ ਕਿਤੇ ਇਹਦੇ ਅੰਦਰ ਹੀ ਕਿ ਕਿਤੇ ਬਾਹਰ ਵੀ ਚਲੇ?
ਬਿਲਕੁਲ ਚਲਾਉਂਦੇ ਹਾਂ। ਹਾਂਜੀ ਹਾਂਜੀ। ਨਹੀਂ, ਬਾਹਰ ਵੀ ਮੈਂ ਮਾਰਕੀਟ ਵਗੈਰਾ ਵੀ ਜਾ ਜਾਂਦਾ ਹੁੰਦਾ।
ਅੱਛਾ, ਚਾਹੇ ਲੈਂਬਰਗਿਨੀ ਯੂਰਸ ਲੈ ਲਓ, ਪਰ ਇਹ ਜਿਹੜੀ ਚੀਜ਼ ਕਮਾਈ ਹੋ ਕੇ ਮਿਲਦੀ ਹੈ, ਇਹ ਵੱਡੀ ਚੀਜ਼ ਹੈ ਜੀ, ਇਹ ਬਹੁਤ ਵੱਡੀ ਚੀਜ਼ ਆ।
ਹਾਂ ਹਾਂ, ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਬਿਲਕੁਲ ਬਿਲਕੁਲ
ਤਾਂ ਬਿਲਕੁਲ ਇਹ ਦਿਖਾਉਣ ਦਾ ਸਿਰਫ ਇਹੀ ਮੰਤਵ ਆ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਆਪਾਂ ਕੋਈ ਬਹੁਤ ਵਡਿਆਈ ਦਿਖਾ ਰਹੇ ਹਾਂ ਜਾਂ ਕੁਛ, ਕਿ ਮਤਲਬ ਤਾਂ ਇਨਸਪਾਇਰ ਹੋਣ ਬੱਚੇ, ਖਾਸ ਤੌਰ ਤੇ ਜਿਹੜੇ ਨਵੇਂ ਬੱਚੇ ਨੇ, ਕਿਉਂਕਿ ਇਹ ਚੀਜ਼ਾਂ ਵੀ ਇੱਕ ਵੱਡਾ ਪਾਰਟ ਹੁੰਦੀਆਂ ਨੇ ਇਨਸਪਾਇਰ ਕਰਨ ਨੂੰ ਕਿਸੇ ਨੂੰ ਮਿਹਨਤ ਵਾਲੇ ਪਾਸੇ।
ਜੀ, ਬਿਲਕੁਲ ਬਿਲਕੁਲ। ਗੱਲ ਇਹ ਹੈ ਜੀ ਵੀ ਪਟਿਆਲੇ ਜਦੋਂ ਅਸੀਂ ਇੰਜੀਨੀਅਰਿੰਗ ਕਰ ਰਹੇ ਸੀਗੇ ਤੇ ਸਾਡਾ ਜਿਹੜਾ ਗਰੁੱਪ ਸੀਗਾ ਦੋਸਤਾਂ ਦਾ, ਤੇ ਮੇਰੇ ਕੋਲ ਜਿੱਦਾਂ Yamaha ਸੀ, ਇੱਕ ਹੋਰ ਕੋਲ ਬੁਲੇਟ ਸੀ, ਇੱਕ ਕੋਲ ਸਕੂਟਰ ਸੀ, ਤੋਂ ਚਾਰ ਪੰਜ ਜਣੇ ਸੀਗੇ।
ਹੂੰ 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 ਹੂੰ
ਤੋਂ ਅਸੀਂ ਜਦੋਂ ਜਾਈਦਾ ਸੀਗਾ ਕਿਤੇ ਮਾਰਕੀਟ, ਤਾਂ ਵੈਸੇ ਪਰਨਾ ਬੰਨ੍ਹ ਕੇ ਇਹ ਚਲੀ ਜਾਈਦਾ ਸੀ, ਲੇਕਿਨ ਉਹ ਪਰਨਾ ਚੰਡੀਗੜ੍ਹ ਪੁਲਿਸ ਦਾ ਚਲਾਨ ਕਰਦੀ ਨਹੀਂ ਸੀ, ਲੇਕਿਨ ਪਟਿਆਲਾ ਪੁਲਿਸ ਹਮੇਸ਼ਾ ਸਾਡਾ ਚਲਾਨ ਕਰ ਦਿੰਦੀ ਸੀ।
ਹੂੰ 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 ਕਿਉਂ?
ਕਹਿੰਦੇ ਜੀ ਇਹ ਪੱਗ ਨਹੀਂ, ਇਹ ਪਰਨਾ।
ਅੱਛਾ, ਤੁਹਾਡਾ ਹੋਇਆ?
ਬਿਲਕੁਲ, ਬਹੁਤ ਵਾਰੀ।
ਅੱਛਾ।
<laughs> ਸੋ ਉਹ ਵੀ ਮੈਂ ਕਹਿੰਦਾ ਵੀ ਇੱਕ ਰੀਜ਼ਨ ਉਹ ਵੀ ਸੀਗਾ ਵੀ ਅੱਛਾ ਵੀ ਨਹੀਂ, ਇਹ ਪੁਲਿਸ ਦੇ ਕੋਲ ਬਹੁਤ ਵੱਡੀ ਪਾਵਰ ਹੁੰਦੀ ਚਲਾਨ ਕਰਨ ਦੀ, ਵੀ ਅਸੀਂ ਪੁਲਿਸ ਆਫੀਸਰ ਬਣਨਾ ਜਾ ਕੇ।
ਹੂੰ ਹੂੰ ਅੱਛਾ, ਚਲਾਨ ਪਰਨੇ ਦਾ ਚਲਾਨ ਬਣਦਾ ਨਹੀਂ ਵੈਸੇ।
ਬਣਦਾ ਨਹੀਂ ਜੀ। ਦੇਖੋ ਸਾਡੇ ਬਹੁਤ ਵਾਰੀ ਹੋਏ ਜੀ ਉੱਥੇ ਪਟਿਆਲੇ।
ਹਾਂ ਹਾਂ, ਨਹੀਂ ਕਿਤੇ ਫਿਰ ਉਹ ਅਫਸਰ ਲੱਭੇ ਨਹੀਂ ਬਾਅਦ ਚ?
ਲੱਭੇ ਜੀ ਇੱਕ ਦੋ ਵਾਰੀ, ਉਹਨਾਂ ਨੇ ਆਪ ਆ ਕੇ ਕਿਹਾ ਵੀ ਸਰ ਤੁਸੀਂ ਜਦੋਂ ਥਾਪਰ ਹੁੰਦੇ ਸੀ, ਤੁਹਾਡਾ ਹੀ ਚਲਾਨ ਇੱਕ ਦੋ ਵਾਰੀ ਕੀਤਾ।
ਲੱਭੇ? ਅੱਛਾ, ਹਾਂ
ਤੇ ਫਿਰ ਮੈਂ ਹੱਥ ਮਿਲਾ ਕੇ ਤੇ ਉਹਨਾਂ ਗਲੇ ਮਿਲ ਕੇ ਉਹਨੂੰ ਫਿਰ ਮੈਂ ਕਿਹਾ ਚੱਲ ਚੰਗਾ ਕੀਤਾ, ਉਹ ਤੇਰੀ ਡਿਊਟੀ ਸੀਗੀ ਉਦੋਂ ਕਰਨੀ।
ਹਾਂ, ਮੈਨੂੰ ਲੱਗਦਾ ਕਿ ਇਹ ਚੀਜ਼ ਨੇ ਇਨਸਪਾਇਰ ਕੀਤਾ, ਕਿਉਂਕਿ ਟਰਨਿੰਗ ਪੁਆਇੰਟ ਬਣਨਾ ਹੁੰਦਾ ਨਾ ਕਿਸੇ ਵੀ ਚੀਜ਼ ਨੇ।
ਬਿਲਕੁਲ ਜੀ, ਇਹ ਇੱਕ ਕਿਤੇ ਨਾ ਕਿਤੇ ਇੱਕ ਇਨਸਪਾਇਰਿੰਗ ਫੈਕਟਰ ਜ਼ਰੂਰ ਸੀਗਾ ਬਈ ਤੁਸੀਂ ਪੁਲਿਸ ਦੇ ਕੋਲ ਜਿਹੜੀ ਅਥਾਰਟੀ ਹੈ ਉਹ ਵਿਜ਼ੀਬਲ ਅਥਾਰਟੀ ਹੈ, ਔਰ ਤੁਸੀਂ ਮਤਲਬ ਐਜ਼ ਉਹ ਅਥਾਰਟੀ ਨੂੰ ਦੇਖ ਕੇ ਤੁਸੀਂ ਮੋਟੀਵੇਟ ਹੁੰਦੇ ਹੋ ਕਿ ਹਾਂ ਅਸੀਂ ਵੀ ਕਰਨਾ ਕੁਛ।
ਹੂੰ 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 ਤੁਹਾਨੂੰ ਉਹ ਚੀਜ਼ ਨੇ ਮੋਟੀਵੇਟ ਕੀਤਾ, ਚਾਹੇ ਨੈਗੇਟਿਵ ਪੱਖ ਸੀ, ਪੋਜ਼ਿਟਿਵ ਪੱਖ ਸੀ, ਪਰ ਉਹਨੇ ਤੁਹਾਨੂੰ ਮੋਟੀਵੇਟ ਕੀਤਾ।
ਜਿਵੇਂ ਵੀ ਜੀ, ਬਿਲਕੁਲ, ਉਹ ਇੱਕ ਫੈਕਟਰ ਜ਼ਰੂਰ ਰਿਹਾ ਕਿਤੇ ਨਾ ਕਿਤੇ ਵਰਦੀ ਵੱਲ ਨੂੰ ਝੁਕਾਅ ਹੋਣ ਦਾ।
ਤਾਂ ਬਹੁਤ ਸਾਡੇ ਲਈ ਧੰਨਵਾਦ, ਸਾਨੂੰ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ ਬਹੁਤ ਸ਼ੁਕਰੀਆ। ਔਰ ਮੈਨੂੰ ਲੱਗਦਾ ਕਿ ਇਹ ਚੀਜ਼ ਨੇ ਬਹੁਤ ਲੋਕਾਂ ਨੂੰ ਇਨਸਪਾਇਰ ਕਰਨਾ, ਔਰ ਸਾਡਾ ਮੰਤਵ ਵੀ ਇਹੀ ਹੈ ਕਿ ਯੰਗ ਮੁੰਡੇ ਕੁੜੀਆਂ ਸਿਰਫ ਕੈਨੇਡਾ ਵਾਲੇ ਪਾਸੇ ਨਾ ਤੁਰਨ, ਇੱਧਰਲੇ ਪਾਸੇ ਵੀ ਤੁਰਨ, ਤਾਂ ਬਹੁਤ ਬਹੁਤ ਲੋਕਾਂ ਨੂੰ ਇਨਸਪਾਇਰ ਕਰ ਸਕਦੇ ਨੇ।
Thank you so much Gagan ji. ਜੀ, ਇੱਧਰਲੇ ਪਾਸੇ ਵੀ ਹਾਂ, ਬਿਲਕੁਲ।
ਤਾਂ ਇਹ ਸੀ ਜੀ ਇੰਦਰਬੀਰ ਸਿੰਘ IPS ਹੋਰਾਂ ਦੇ ਨਾਲ ਗੱਲਬਾਤ।
ਨਹੀਂ, ਮੈਂ ਬਿਲਕੁਲ।
ਖਾਸ ਤੌਰ ਤੇ ਇੱਕ ਰਾਅ ਚੀਜ਼ ਦਿਖਾਈ ਆ। ਆਮ ਤੌਰ ਤੇ ਅਫਸਰਾਂ ਦੇ ਘਰਾਂ ਦੇ ਵਿੱਚ ਇੰਨਾ ਕੁਝ ਨਹੀਂ <laughs> ਦੇਖਣ ਨੂੰ ਮਿਲਦਾ, ਕਿਉਂਕਿ ਬੜੀਆਂ ਉਪਚਾਰਕਤਾਵਾਂ ਹੁੰਦੀਆਂ ਨੇ, ਪਰ ਇਹ ਇਹਨਾਂ ਦਾ ਵੱਡਾਪਨ ਆ, ਸਾਨੂੰ ਸਮਾਂ ਦਿੱਤਾ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ, ਔਰ ਆਸ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਵੇਗੀ। ਧੰਨਵਾਦ।